ਸਭ ਤੋਂ ਵਧੀਆ ਚੀਜ਼ ਇੱਕ ਪਾਸੇ ਲਿਖੀ ਬਸ, ਆਹ ਲਿਖੀ ਹੈ ਜੀ, ਸਰਬੱਤ ਦਾ ਭਲਾ।
ਲਵ ਨੂੰ।
ਆ ਬਾਹਰ ਗੁੜ ਹੀ ਪਿਆ ਜੀ ਜਿਹੜਾ ਬਣਾ ਬਣਾ ਕੇ ਰੱਖਿਆ।
ਗੋੜੀ ਹੈ, ਗੋੜੀ ਜੀ।
ਅੱਛਾ ਅੱਛਾ, ਗੁੜ ਬਣਦਾ ਪਿਆ ਹੈ। ਸੇਵਾ ਕੀਤੀ ਜਾਏਗੀ ਹੁਣ ਸੇਵਾ।
ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ
ਹੁਣ ਜਿਹੜੀ ਸੰਗਤ ਆਈ ਆ, ਉਹ ਕਹਿੰਦੀ ਪਹਿਲਾਂ ਜਾਣਾ ਅਸੀਂ ਲੋਕਲ ਗੁਰਦੁਆਰੇ ਘੁੰਮਾਂਗੇ ਤੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ। ਸੱਚਖੰਡ ਸਾਹਿਬ ਆਪਾਂ ਜਾਵਾਂਗੇ ਸ਼ਾਮ ਨੂੰ। ਠੀਕ ਹੈ ਜੀ, ਮਿਲਦੇ। ਆ ਜਾ ਆ ਜਾ। ਤੇ ਹੁਣ ਆਪਾਂ ਆਏ ਆ ਪਹਿਲੇ ਗੁਰਦੁਆਰੇ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਬਾਕੀ ਇਤਿਹਾਸ ਤੁਹਾਨੂੰ ਦੱਸਦੇ ਉੱਥੇ ਜਾ ਕੇ।
ਟੇਕਾਂਗੇ, ਆਸ਼ੀਰਵਾਦ ਲਵਾਂਗੇ ਗੁਰੂ ਮਹਾਰਾਜ ਦਾ।
ਹਾਂਜੀ।
ਤੇ ਕਈ ਸੰਗਤਾਂ ਸਾਡੀਆਂ ਲੰਗਰ ਛਕ ਲਿਆ ਹੈ, ਮੈਂ ਰਹਿ ਗਿਆ ਹਾਂ।
ਵਾਹਿਗੁਰੂ। ਕਰਦੇ ਪਿਓ ਉਹਦੇ ਉੱਪਰ ਅੱਜ। ਹੁਣ ਕਿਹੜੇ ਗੁਰਦੁਆਰੇ ਜਾਣਾ ਆਪਾਂ? ਹੁਣ ਕਿਹੜੇ ਗੁਰਦੁਆਰੇ ਜਾਣਾ?
ਗੁਰਦੁਆਰਾ ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ।
ਓਕੇ।
ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ ਜਾਣਾ ਹੁਣ ਆਪਾਂ, ਮੱਥਾ ਟੇਕਾਂਗੇ ਦਰਬਾਰ 'ਚ।
ਹਾਂ।
ਤੇ ਅੱਗੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ।
ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਦੂਸਰੇ ਗੁਰਦੁਆਰਾ ਸਾਹਿਬ, ਗੁਰਦੁਆਰਾ ਰਤਨਗੜ੍ਹ ਸਾਹਿਬ। ਤੇ ਇਮਾਰਤ ਨਵੀਂ ਬਣਦੀ ਵੀ ਹੈ ਮੇਰੇ ਬੈਕ ਸਾਈਡ ਤੇ, ਤੇ ਗੁਰਦੁਆਰਾ ਸਾਹਿਬ ਪੁਰਾਣੇ ਤੁਹਾਨੂੰ ਦਰਸ਼ਨ ਕਰਾਉਣੇ ਜਿੱਥੇ ਪਹਿਲਾਂ ਹੈਗੇ ਆ। ਤੇ ਇੱਧਰੋਂ ਐਂਟਰੈਂਸ ਹੈ ਗੁਰਦੁਆਰੇ ਦੀ, ਇੱਧਰੋਂ ਆਪਾਂ ਐਂਟਰੀ ਕਰਦੇ ਹਾਂ। ਤੇ ਜਿਹੜੀ ਨਵੀਂ ਬਣਦੀ ਪਈ ਆ ਇਮਾਰਤ, ਇੱਧਰ ਬਣਦੀ ਪਈ ਨਵੀਂ, ਬਹੁਤ ਸੋਹਣੀ ਇਮਾਰਤ ਬਣਦੀ ਪਈ ਆ।
ਸਾਡੇ ਪਰਿਵਾਰ ਬਾਰੇ ਪਰਿਵਾਰ ਅਸੀਂ ਨਾਮ ਜਪਣਾ ਸਾਨੂੰ ਔਖਾ ਹੋ ਗਿਆ। ਮਹਾਰਾਜ ਫੇਰ ਵੀ ਫਿਕਰ ਕਰਦੇ ਆ ਸੰਗਤਾਂ ਦਾ। ਵੇਖੋ, ਦਰਸ਼ਨ ਦੇਣਗੇ ਜੀ। ਇਹ ਜਿਹੜੀ ਗੱਲ ਮਹਾਰਾਜ ਨੇ ਕਹੀ ਹੈ ਨਾ, ਕੀਤੀ ਨਾ ਪੂਰੀ। ਆਏ ਨਾ ਬਾਬਾ ਰਤਨ ਦਾਸ ਜੀ ਨੂੰ ਭਗਤੀ ਕਰਦੇ, ਬਾਬਾ ਨਿਧਾਨ ਸਿੰਘ ਜੀ ਕੋ ਵੀ ਆਏ, ਆਉਂਦੇ ਹੁਣ ਵੀ, ਆਉਂਦੇ ਹੁਣ ਵੀ ਜੀ। ਜਪ ਲੋ, ਕਹਿੰਦੇ ਮਹਾਰਾਜ ਤੁਹਾਡੇ ਲਈ ਫਿਰ ਭਲਾ ਕਰਦੇ। ਪਤਾ ਨੀ ਕਹਿੰਦੇ ਮਹਾਰਾਜ ਮੇਰੇ ਕੋਲ ਆ ਜਾਣਾ, ਜਪੋਗੇ ਤਾਂ ਸੁੱਤੇ ਪਿਆਂ ਤੁਹਾਡੇ ਨਹੀਂ ਆਉਂਦੇ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਬਚਨ ਕੀਤੇ, ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ। ਤੇ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੂੰ ਪਤਾ ਕੀ ਆਂਦੇ? ਮਹਾਰਾਜ ਜੀ, ਲੰਗਰ ਕਾਹਦੇ ਨਾਲ ਚਲਾਉਣਾ, ਮੇਰੇ ਕੋਲ ਕੁਛ ਨਹੀਂ ਹੈਗਾ। ਅੱਗੋਂ ਮਹਾਰਾਜ ਜੀ ਆਂਦੇ, ਬਾਬਾ ਨਿਧਾਨ ਸਿੰਘ ਜੀ, ਖੀਸਾ ਮੇਰਾ ਹੱਥ ਤੇਰਾ। ਵੇਖੋ ਮਹਾਰਾਜ ਦੀ ਕਿਰਪਾ, ਲੰਗਰਾਂ ਦੇ ਵਾਰ ਵੀ ਮਹਾਰਾਜ ਜੀ ਨੇ ਦਿੱਤੇ, ਆਪਣੀ ਜੇਬ ਵੀ ਦੇ ਦਿੱਤੀ ਮਹਾਰਾਜ ਜੀ ਨੇ ਵੀ ਜਿੰਨੀ ਮਰਜ਼ੀ ਜੇਬ 'ਚ ਮਾਇਆ ਕੱਢੋ ਨਿਧਾਨ ਸਿੰਘ ਜੀ, ਸੰਗਤਾਂ ਨੂੰ ਲੰਗਰ ਛਕਾਓ, ਤੁਹਾਡੇ ਚੱਲਦਿਆਂ ਲੰਗਰਾਂ ਵਿੱਚ ਘਾਟ ਨਹੀਂ ਆਵੇਗੀ। ਆਉਂਦੀ ਵੀ ਨਹੀਂ ਮਹਾਰਾਜ ਦੀ ਕਿਰਪਾ। ਇਦਾਂ ਦੇ ਗੁਰੂ ਲੱਭਦੇ।
ਇੱਥੇ ਇਮਾਰਤ ਨਵੀਂ ਬਣਦੀ ਪਈ ਹੈ, ਜਿਹੜਾ ਅੰਦਰ ਤੁਹਾਨੂੰ ਮਾਡਲ ਦਿਖਾਇਆ ਸੀ ਮੈਂ। ਵਾਹਿਗੁਰੂ ਵਾਹਿਗੁਰੂ, ਸੇਵਾ ਕੀਤੀ ਜਾਏਗੀ ਹੁਣ ਸੇਵਾ
ਯਾਰ
ਜਾਂਦੇ ਹੈ।
ਯਾਰ ਅਸੀਂ ਵੀ ਵਲੋਗ ਪਾਉਣਾ ਚਾਹੁੰਦੇ ਆ।
ਆ ਲਿਆਂਦਾ ਭਾਈ ਤੁਹਾਨੂੰ, ਆ ਦੇਖੋ, ਆ ਲਓ, ਆ ਲਓ। ਚਲੋ ਤੁਹਾਨੂੰ ਇੱਥੇ ਦਾ ਗੁੜ ਖਵਾ ਕੇ ਲਿਆਨੇ ਆ। ਬਾਬਾ ਜੀ ਪ੍ਰਸ਼ਾਦ ਵਜੋਂ ਦਿੰਦੇ ਨੇ, ਇੱਥੇ ਗੁਰਦੁਆਰੇ ਕੱਢਦੇ ਨੇ।
ਅੱਛਾ, ਠੀਕ ਆ।
ਆ ਜਾਓ, ਆ ਜਾਓ, ਆ ਜਾਓ।
ਘੋੜੇ ਦਾ ਵਿਖਾ ਯਾਰ ਜਰਾ ਸੰਗਤਾਂ ਨੂੰ।
ਓਏ ਹੋਏ, ਘੋੜੇ ਦੇਖੋ ਤੁਸੀਂ ਯਾਰ।
ਹਾਂ।
ਅਸਲ ਬਾਬਾ ਜੀ
ਕੋਈ ਗੁੜ ਅੱਲੇ ਜੀ, ਗੁੜ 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 ਗੋੜੀ ਹੈ, ਗੋੜੀ ਜੀ ਇਹ।
ਆ ਚੱਕੋ ਗੁੜ ਦੇ। ਆ ਬਾਹਰ ਗੁੜ ਹੀ ਪਿਆ ਵੀ ਜਿਹੜਾ ਬਣਾ ਬਣਾ ਕੇ ਰੱਖਿਆ। ਅੱਛਾ ਅੱਛਾ, ਗੁੜ ਬਣਦਾ ਪਿਆ ਹੈ।
ਪੱਤਾ ਲੈ ਲੈ ਅੰਬ ਦਾ, ਅੰਬ ਦਾ ਪੱਤਾ ਹੈ।
ਗੁੜ
ਆ ਦੇ ਜੀ।
ਇੱਧਰ ਗੰਨੇ ਦਾ ਰਸ ਕੱਢਦਾ ਪਿਆ।
ਦੋਵੇਂ ਦੋਵੇਂ ਹੱਥ ਦੋਵੇਂ ਦੋਵੇਂ ਹੱਥ ਪੱਤੇ ਮੈਂ ਥੱਲੇ ਡਿੱਗ ਪੈਣਾ।
ਇਹ ਗੰਨੇ ਦਾ ਰਸ ਚੱਲ ਕੇ ਗਰਮ ਬਾਵਾ ਆ। ਇੱਧਰ ਰਸ ਕੱਢਣ ਨੂੰ ਮਸ਼ੀਨ ਲੱਗੀ ਨਾ। ਆ ਬਾਈ ਇੱਧਰ ਬਾਇਆ।
ਇਹ ਵੀ ਪਹੁੰਚਾਈ ਹੈ ਪਿਓਰ ਨਾਲ।
ਹਾਂ ਲਓ। ਬਸ ਜੀ, ਬਸ ਬਹੁਤ ਆ ਜੀ, ਧੰਨਵਾਦ ਜੀ।
ਕਿਹੜੇ ਇਲਾਕੇ ਤੋਂ ਸੰਗਤ ਆਈ ਬਾਬਾ ਜੀ?
ਤਾਜ਼ਾ ਗੁੜ। ਬਾਕੀ ਗੱਲ ਅਗਲਾ ਪਿੰਡ ਚ ਆ ਕੇ ਬਹੁਤ ਮਜ਼ਾ ਆਉਂਦਾ। ਖੂਹ ਦੇਖੋ ਇੱਥੇ ਦਾ ਕਿੱਡਾ ਵੱਡਾ। ਹੁਣ ਆਪਾਂ ਗੰਨੇ ਦਾ ਰਸ ਦਾ ਗੁੜ ਖਾਧਾ ਤੇ ਵਿੱਚ ਖੂਹ ਦੇਖੋ, ਓਏ ਹੋਏ ਹੋਏ, ਬਹੁਤ ਵੱਡਾ। ਕਬੂਤਰ ਰਹਿੰਦੇ ਵਿੱਚ, ਵਿੱਚ ਕਾਈ ਜੰਮੀ ਹੋਈ ਹੈ, ਪਰ ਖੂਹ ਬਹੁਤ ਵੱਡਾ ਹੈ। ਬੰਬੀ ਵੀ ਚੱਲਦੀ ਹੈ, ਬੰਬੀ ਇਸ ਸਾਈਡ ਲੱਗੀ ਹੋਈ ਹੈ। ਉਧਰ ਗੁੜ ਨਿਕਲਦਾ ਪਿਆ। ਬਾਬਾ ਜੀ ਸਾਨੂੰ ਦੇਤਾ ਗੁੜ, ਕਹਿੰਦੇ ਗਰਮ ਗਰਮ ਛਕੋ।
ਗੁਰੂ ਨਾਨਕਪੁਰੀ ਸਾਹਿਬ। ਤੇ ਇੱਥੇ ਦਾ ਇਤਿਹਾਸ ਇੱਥੇ ਦਾ ਇਤਿਹਾਸ ਇਹ ਆ ਕਿ ਇੱਥੇ ਜੋ ਥੱਲੇ ਲਿਖ ਕੇ ਜਾਂਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ।
ਮੇਰਾ ਫੋਨ ਹੀ ਬੰਦ ਹੋ ਗਿਆ।
ਬਾਕੀ ਆਪਾਂ ਦੇਖਦੇ ਹਾਂ ਅੰਦਰ ਜਾ ਕੇ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਗੁਰੂ ਗ੍ਰੰਥ ਸਾਹਿਬ ਜੀ ਨੇ ਮੱਥਾ ਮਨੋਕਾਮਨਾ ਪੂਰੀਆਂ ਕਰਨੀਆਂ। ਤੂੰ ਲਿਖਣਾ ਕੁਛ?
ਮੈਂ ਕੁਛ ਨਹੀਂ ਲਿਖਣਾ,
ਤੂੰ ਇੱਥੇ ਲਿਖ ਦੇ ਬਾਹਰ, ਗੁੰਮਸ਼ੁਦਾ ਕੀ ਤਲਾਸ਼।
ਫੋਟੋ ਤੇਰੀ ਲਾ ਦਿੰਦੇ।
ਆ ਠੀਕ ਆ। ਉਹ ਪੀਂਘ ਵੀ ਲੱਗੀ ਉਧਰ, ਉਹਦੇ ਪੀਂਘ ਲੱਗੀ ਹੋਈ ਉਧਰ। ਤਪ ਸਥਾਨ ਥੋੜਾ ਸਾ ਕਿੰਨਾ ਕੁਝ ਲਿਖਿਆ ਹੋਇਆ। ਆਹ ਕੀ ਲਿਖਿਆ? ਸਾਰਾ ਹੀ ਟੋਟਲੀ ਭਰਿਆ ਹੋਇਆ, ਟੋਟਲੀ। ਇੰਨੀ ਕੁ ਵੀ ਜਗ੍ਹਾ ਨਹੀਂ, ਇੰਨੀ ਇੰਨੀ ਕੁ ਵੀ ਜਗ੍ਹਾ ਨਹੀਂ। ਮੈਂ ਕਿਹਾ ਇੱਕ ਵੀ ਜਗ੍ਹਾ ਨਹੀਂ।
ਇਹ ਜਗ੍ਹਾ ਹੈਗੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਦਰਬਾਰ ਸਾਹਿਬ।
ਦੁਬਾਰਾ ਫੇਰ ਪੇਂਟ ਕਰ ਦਿੰਦੇ ਥੱਲੇ।
ਇਹ ਗੁਫਾ ਦੇ
ਸਭ ਤੋਂ ਵਧੀਆ ਚੀਜ਼ ਇੱਕ ਪਾਸੇ ਲਿਖੀ ਬਸ, ਆਹ ਲਿਖੀ ਹੈ ਜੀ, ਸਰਬੱਤ ਦਾ ਭਲਾ।
ਲਵ ਨੂੰ ਤਰੱਕੀਆਂ ਦਿਓ, ਸਭ ਨੂੰ ਲਿਖਿਆ, ਲਵ ਨੂੰ ਲਿਖਿਆ,
ਇਹ ਲਵ ਨੂੰ ਨਹੀਂ,
ਲੱਗਾ ਲਵ ਨੂੰ।
ਇਹ ਲਵ ਕੱਟ ਕੇ ਨਾ ਤੇ ਸਭ ਲਿਖ ਦਿਓ, ਸਭ ਨੂੰ ਤਰੱਕੀਆਂ ਦੇਵੇ ਮਾਲਕ ਵਾਹਿਗੁਰੂ।
ਹਾਂ ਵੀ ਹੈ ਨਹੀਂ ਬੱਚਾ।
ਚਲੋ ਆਹ ਦੇਖੋ ਤਾਂ ਇਹਨਾਂ ਨੂੰ ਤਾਂ ਇਹਨਾਂ ਨੂੰ ਸਿੱਖੀ ਮੱਤ ਬਖਸ਼ੀ ਬਾਬਾ।
ਇਹ ਸਿੰਘ ਸਾਹਿਬ ਸਾਡੇ ਛੋਟੇ ਬਾਬਾ ਫਤਿਹ ਸਿੰਘ ਜੀ, ਉਹਦਾ ਮੂੰਹ ਖੋਲ ਕੇ ਉਹਨੇ ਖੁਸ਼ ਨੇ।
ਦੇ ਕਿਵੇਂ ਦੰਦ ਕੱਢ ਖੁਸ਼ ਨੇ। ਆਪਣੇ ਘਰੇ ਕੋਈ ਝੂਠਦਾ ਨਹੀਂ, ਇੱਥੇ ਤੇ ਕਿਵੇਂ ਭੀੜ ਭੜੱਕੇ ਲੱਗੇ।
ਹਾਂ ਸਹੀ ਹੈ।
ਘਰੇ ਜੁੰਡਾ ਜੁੰਡੀ ਹੁੰਦੀ, ਇੱਥੇ ਤੇ ਕਿੱਦਾਂ ਬੈਠੇ ਆ। ਇਮਲੀ ਖਾਨ ਦੇ ਸ਼ੌਕੀਨ।
ਗੁਰੂ ਘਰ ਆ ਕੇ ਤਾਂ
ਗੁਰੂ ਘਰ ਆ ਕੇ ਤਾਂ ਛੱਡ ਦੋ।
ਗੁਰੂ
ਉਹ ਗੁਰੂ ਉਹ ਗੁਰੂ ਘਰ ਆ ਕੇ ਛੱਡ ਦੋ,
ਗੁਰੂ ਘਰ ਤਾਂ ਛੱਡ ਦੋ,
ਗੁਰੂ ਘਰ ਤਾਂ ਛੱਡ ਦੋ ਆ ਕੇ।
ਬਖਸ਼ ਦੋ ਭਾਈ ਕਿਸੇ ਨੂੰ, ਬਖਸ਼ ਦੋ, ਬਖਸ਼ ਦੋ,
ਬਖਸ਼ ਦੋ, ਬਖਸ਼ ਦੋ।
ਬਖਸ਼ ਦੋ।
ਗੁਰੂ ਘਰ ਤਾਂ
ਕੋਈ ਕਸੂਰ ਹੋ ਗਿਆ, ਕੋਈ ਕਸੂਰ ਹੋ ਗਿਆ ਗੁਰਦੁਆਰੇ ਵਾਲਿਆਂ ਤੋਂ? ਕੋਈ ਦੱਸ ਦੋ ਸਾਨੂੰ।
ਲੰਗਰ ਸਵਾਦ ਨਹੀਂ ਬਣਿਆ
ਲੰਗਰ ਸਵਾਦ ਨਹੀਂ ਬਣਿਆ, ਇਮਲੀ ਘੱਟ ਸੀਗੀ।
ਹੈ? ਆ ਗਿਆ, ਆ ਇਮਲੀ ਆ ਗਈ ਆ ਤੇ
ਹਾਂ, ਹੁਣ ਲੰਗਰ ਦੇ ਕੇ ਆਣਗੇ।
ਸੰਗਤ ਖੁਸ਼ ਹੋਣੀ, ਸੰਗਤ ਸੰਗਤ ਖੁਸ਼ ਹੋਣੀ ਚਾਹੀਦੀ ਆ।
ਆਓ ਬਾਜੀ ਵਾ। ਆ
ਹਲੋ।
ਥੋੜੀ ਥੋੜੀ ਖਾ ਲੈਂਦੇ ਆ ਪ੍ਰਸ਼ਾਦ ਦੇ ਤੌਰ ਤੇ।
ਕੱਚੀ ਪਈ ਹੈ।
ਕੱਚੀ ਆ, ਕੱਚੀ ਆ, ਰਹਿਣ ਦੇ, ਕੱਚੀ ਆ, ਕੱਚੀ ਆ।
ਕੱਚੀ ਹੈ, ਕੱਚੀ ਆ ਦੇਖ, ਦਿਖਾ ਯਾਰ, ਕੱਚੀ ਪਈ ਹੈ ਯਾਰ, ਆ ਦੇਖ ਕੀ ਖਾਣਾ ਹੈ, ਮਿਹਨਤ ਖਰਾਬ ਹੋ ਗਈ।
ਚਲੋ ਮਿਹਨਤ ਖਰਾਬ ਹੋਈ ਭਾਜੀ।
ਚਲੋ।
ਚਲ ਇਹਨੂੰ ਦੇ ਦੇ ਹੁਣ ਸਾਰੀ ਇਕੱਠੀ ਕਰਕੇ।
ਤਮੰਨਾ ਪੂਰੀ ਕਰਤੀ ਤੋੜਨ ਦੀ, ਤੁਹਾਡੀ ਤਮੰਨਾ ਪੂਰੀ ਕਰਤੀ ਨਾ ਤੋੜਨ ਦੀ।
ਆ ਇਹ ਨਾ ਕਿਉਂ ਤੋੜ ਕੇ ਨੀ ਲੈ ਕੇ ਆਇਆ ਮੈਂ?
ਭਾਈ ਹੁਣ ਕਿਰਪਾ ਕਰੋ, ਹੁਣ ਚੱਪਲਾਂ ਦੇ ਦਿਓ ਮੇਰੀਆਂ, ਛੋਟਾ ਸਾਹਿਬ
ਉਹ ਬੀਬੀਆਂ ਥੱਲੋਂ ਲੱਭੀ, ਉਹ ਬੀਬੀਆਂ ਥੱਲੋਂ ਲੱਭੀ ਜਾਂਦੀਆਂ ਦੇਖੀ। ਉਹ ਦੇਖੋ ਕਿਤੇ ਬੱਕਰੀ ਦੇ ਮੀਂਗਣ ਨਾ ਖਾ ਲਓ ਜਾ ਕੇ, ਦੇਖਿਓ ਬੱਕਰੀ ਦੇ ਮੀਂਗਣ ਨਾ ਖਾ ਲਓ ਕਿਤੇ ਜਾ ਕੇ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ। ਹੁਣ ਅਸੀਂ ਜਾਵਾਂਗੇ, ਤਕਰੀਬਨ ਹੋਰ ਕਿੰਨੇ ਪੰਜ ਗੁਰਦੁਆਰੇ ਰਹਿੰਦੇ ਆ, ਤੇ ਤਕਰੀਬਨ ਰਾਤ ਦੇ ਅੱਠ ਵੱਜ ਜਾਣੇ ਆਪਾਂ ਨੂੰ ਜਾਂਦੇ ਜਾਂਦੇ। ਇਹਨੂੰ ਕੀ ਹੋ ਗਿਆ? ਦੌੜ ਜਾ। ਨਹੀਂ ਆਂਦਾ, ਇੱਧਰ ਨਹੀਂ ਆਂਦਾ। ਹੈ ਉਹ ਗਿਆ। ਇਹ ਗੁਰਦੁਆਰਾ ਹੈਗਾ ਮਾਤਾ ਸਾਹਿਬ ਕੌਰ ਜੀ ਦਾ, ਇਹ ਤਪ ਸਥਾਨ ਉਹਨਾਂ ਦਾ। ਤੇ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਅੰਦਰ ਜਾ ਕੇ ਦੇਖ ਲਿਆ ਮਤਾ।
ਹਾਂ, ਥੱਲੇ ਜਾਇਆ ਪੁੱਤ।
ਆ ਜਾ, ਆ ਜਾ, ਚਲੀਏ, ਆ ਜਾ ਮੇਰੇ ਨਾਲ। ਅਜਾਇਬ ਘਰ ਆ ਜੀ। ਠੀਕ ਆ ਬਾਬਾ ਜੀ। ਇੱਥੇ ਦਾ ਇਤਿਹਾਸ ਕੀ ਬਾਬਾ ਜੀ?
ਫੋਟੋ ਲੈਣੀ ਆ ਸਾਡੀ।
ਹਾਂਜੀ, ਨਹੀਂ, ਇੱਥੇ ਦਾ ਇਤਿਹਾਸ ਕੀ ਆ?
ਇਹ ਇੱਥੇ ਦਾ ਇਤਿਹਾਸ ਕੀ ਹੈ?
ਇੱਥੇ ਮਾਤਾ ਰਹੀ ਹੈ ਨੌ ਮਹੀਨੇ ਨੌ ਦਿਨ ਤੇ ਨੌ ਘੰਟੇ ਆਪਣਾ ਇੱਥੇ ਰਹੀ ਹੈ ਮਾਤਾ। ਜਦੋਂ ਦਸਵੇਂ ਪਾਤਸ਼ਾਹ ਜੀ ਨੇ ਚੋਲਾ ਛੱਡ ਕੇ ਸੀ ਤੇ ਉੱਥੋਂ ਦਿੱਲੀ ਤੋਂ ਆ ਕੇ ਮੁੜ ਕੇ ਮਾਤਾ ਨੇ ਇਕੱਲੀ ਨੇ ਇੱਥੇ ਆ ਕੇ ਰਾਜ।
ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰਾ ਦੇ ਬੈਕ ਸਾਈਡ ਤੇ ਨਦੀ ਦਾ ਵਿਊ ਇੰਨਾ ਸੋਹਣਾ ਆ ਰਿਹਾ ਨਾ, ਬਹੁਤ ਵਧੀਆ। ਤੇ ਮਤਲਬ ਕਿ ਬਹੁਤ ਪੌੜੀਆਂ ਪੁਰਾਣੀਆਂ ਨੇ ਤੇ ਉਹ ਗੁੰਬਦ ਜਿਹਾ ਪੁਰਾਤਨ ਤੇ ਗੁੰਬਦ ਜਿਹਾ ਬਣਿਆ ਹੋਇਆ ਅੱਗੇ ਬਹੁਤ ਪੁਰਾਣਾ, ਨਦੀ ਦੇ ਕੰਢੇ, ਬਹੁਤ ਸੋਹਣਾ।
ਪੁਰਾਤਨ ਪੁਰਾਤਨ ਤੇ
ਤੁਸੀਂ ਵਿਊ ਇੰਜੋਏ ਕਰੋ, ਚੈੱਕ ਕਰੋ ਵਿਊ।
ਵਾਹ ਜੀ ਵਾਹ, ਕਿਆ ਨਜ਼ਾਰਾ ਹੈ। ਪੁਰਾਤਨ ਪੌੜੀਆਂ ਨੇ, ਕਿੰਨੀਆਂ ਬਹੁਤ ਜ਼ਿਆਦਾ ਪੌੜੀਆਂ ਨੇ।
ਉਹ ਸਾਹਮਣੇ ਸਨਸਾਈਡ ਹੋ ਰਿਹਾ, ਬਾਕੀ ਵਿਊ ਤੁਸੀਂ ਦੇਖ ਸਕਦੇ ਹੋ।
ਉਹਨਾਂ ਦੇ ਪੁੱਤਰ ਦੇ
ਪੁਰਾਤਨ ਹੈ।
ਲਿਖਿਆ ਹੋਣਾ, ਦੇਖੀ ਕਿਤੇ ਲਿਖਿਆ ਇਤਿਹਾਸ ਇੱਥੇ?
ਨਾ, ਨਾਲ ਦੇ ਨਾਲ ਲਿਖਿਆ ਹੋਇਆ, ਫੋਟੋਆਂ ਲਿਖੀਆਂ ਹੋਈਆਂ।
ਨਹੀਂ, ਨਾਮ ਲਿਖੇ ਹੋਏ ਨੇ ਤਾਂ।
ਹਾਂ, ਕੁਛ ਤਾਂ ਨਹੀਂ ਲਿਖੀ।
ਇਹ ਤਾਂ ਨਾਮ ਲਿਖੇ ਹੋਏ ਇਕੱਲੇ। ਓਏ ਹੋਏ ਓਏ ਹੋਏ ਓਏ ਹੋਏ ਓਏ।
ਆ ਜਾਣਾ ਇੱਧਰ ਨੂੰ, ਨਾ ਖਿੱਚ ਫੋਟੋ।
ਉਹ ਨਹੀਂ ਪੈਂਦੇ। ਓਏ ਓਏ। ਵਾਹਿਗੁਰੂ।
ਸਾਦੀ ਹੈ ਯਾਰ, ਲਿਖਿਆ ਹੋਇਆ।
ਹੈਂ?
ਸਾਦੀ ਹੈ, ਸਾਦੀ ਲਿਖਿਆ ਹੋਇਆ।
ਕਿੱਦਾਂ?
ਜੋਤੀ ਨੂੰ ਦੋ ਗਲਾਸ ਪਿਆ ਦਿਓ।
ਜੋ ਜੋਤੀ ਪੀ ਲਾ ਦੋ ਗਲਾਸ।
ਇੱਕ ਨਹੀਂ ਪੀਣਾ ਤੇ ਦੋ ਛੇ ਦੀ ਗੱਲ ਕਰਦੇ।
ਆ ਜਾ ਆ ਜਾ। ਆ ਦੇ ਸਾਦੀ ਦੇ।
ਲੈ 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 ਜੋਤੀ, ਉਹ ਮੇਵਿਆਂ ਦੀ ਬਣੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ, ਪੀ ਲੈ।
ਬਹੁਤ ਸਵਾਦ ਆ। ਸੱਚੀ ਬਹੁਤ ਆਨੰਦ ਆਉਂਦਾ ਨਾ, ਘੁੰਮ ਕੇ ਆਨੰਦ ਆਉਂਦਾ ਨਾ।
ਸਹੀ ਗੱਲ ਆ।
ਘਰ ਜਾਣ ਨੂੰ ਦਿਲ ਨਹੀਂ ਕਰਦਾ, ਜਗ੍ਹਾ ਤਾਂ ਇੱਥੇ ਹੀ ਰਹੀਏ।
ਚਲੋ। ਅਸੀਂ ਆਏ ਗੁਰਦੁਆਰਾ ਹੀਰਾ ਘਾਟ ਸਾਹਿਬ ਤੇ ਅੰਦਰ ਜਾ ਕੇ ਇਹਦਾ ਇਤਿਹਾਸ ਤੇ ਜਾਣੂ ਹੁੰਦੇ ਆ। ਇੱਧਰ ਹੈਗੀ ਹੈ ਗੋਦਾਵਰੀ ਨਦੀ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਹੀਰਾ ਸੁੱਟਿਆ ਸੀ, ਜਿਹਦੇ ਕਰਕੇ ਗੁਰਦੁਆਰੇ ਦਾ ਨਾਂ ਹੀਰਾ ਸਾਹਿਬ ਪਿਆ ਸੀ। ਕਰੋ ਦਰਸ਼ਨ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵਾਲੇ ਪਾਸੇ ਆਏ ਸੀਗੇ ਤੇ ਉਹਨਾਂ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਪਣਾ ਡੇਰਾ ਲਾਇਆ, ਕੀਰਤਨ ਕੀਤਾ, ਤੇ ਬਹਾਦਰ ਸ਼ਾਹ ਇੱਕ ਕੀਮਤੀ ਹੀਰਾ ਲੈ ਕੇ ਆਇਆ ਸੀਗਾ। ਤੇ ਜਦੋਂ ਗੁਰੂ ਸਾਹਿਬ ਜੀ ਨੇ ਉਹ ਹੀਰਾ ਲੈ ਕੇ ਤੇ ਨਦੀ ਵਿੱਚ ਪਿੱਛੇ ਸੁੱਟ ਦਿੱਤਾ ਸੀ, ਤੇ ਗੁਰੂ ਸਾਹਿਬ ਜਾਣੀ ਜਾਣ ਸੀਗੇ, ਤੇ ਉਹਨਾਂ ਨੇ ਕਿਹਾ ਕਿ ਬਹਾਦਰ ਸ਼ਾਹ ਦੇ ਮਨ ਵਿੱਚ ਆਇਆ ਕਿ ਮੈਂ ਇੰਨਾ ਕੀਮਤੀ ਹੀਰਾ ਲੈ ਕੇ ਆਇਆ ਤੇ ਗੁਰੂ ਸਾਹਿਬ ਜੀ ਨੇ ਮੇਰੀ ਕਦਰ ਨਹੀਂ ਪਾਈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਬਹਾਦਰ ਸ਼ਾਹ ਜਾ ਨਦੀ ਦੇ ਵਿੱਚ ਆਪਣਾ ਹੀਰਾ ਲੱਭ ਲਾ, ਮੇਰੇ ਖਜ਼ਾਨੇ 'ਚ ਪਿਆ ਹੋਇਆ। ਜਦੋਂ ਉਹਨੇ ਆਪਣੇ ਦੋਨੇ ਬੁੱਕ ਪਾਣੀ 'ਚ ਪਾਏ ਤਾਂ ਹੀਰੇ ਹੱਥ ਭਰ ਗਏ ਸੀ ਉਹਦੇ ਹੀਰਿਆਂ ਨਾਲ। ਤੇ ਫਿਰ ਉਹਨੂੰ ਅਕਲ ਆਈ, ਹੰਕਾਰ ਟੁੱਟਿਆ ਉਹਦਾ ਇਸ ਤਰ੍ਹਾਂ। ਤੇ ਫਿਰ ਗੁਰੂ ਸਾਹਿਬ ਜੀ ਨੇ ਉਹਨੂੰ ਦੱਸਿਆ, ਫਿਰ ਉਹਦਾ ਹੰਕਾਰ ਟੁੱਟਿਆ, ਹਾਂ ਲੜ ਲੱਗ ਗਿਆ।
ਗੁਰੂ ਸਾਹਿਬ ਦੇ ਨਾਲ ਲੜ ਲੱਗ ਗਿਆ।
ਫਿਰ ਫਿਰ ਇਸ ਤਾਂ ਕਰਕੇ ਇਸ ਨਾਲ ਗੁਰਦੁਆਰਾ ਹੀਰਾ ਘਾਟ ਆ।
ਹੁਣ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਝੂਲਦੇ ਇਹ ਸਥਾਨ ਮਹਾਂਪੁਰਸ਼ਾਂ ਦਾ ਤਪਸਥਾਨ, ਜਿਨ੍ਹਾਂ ਵੱਲੋਂ ਸੇਵਾ ਚੱਲ ਰਹੀ ਹੈ। ਟੋਕਰੀ ਰੱਖੀ ਹੈ ਆਪਣੀ ਨੇਕ ਕਮਾਈ, ਗੁਰੂ ਟੋਕਰੀ 'ਚ ਪਾ ਕੇ ਖਜ਼ਾਨੇ ਵਾਲਾ ਸਿੱਕਾ, ਬਰਕਤ ਵਾਲਾ ਸਿੱਕਾ ਘਰ ਲੈ ਜਾਓ, ਝੋਲੀ ਭਰ ਲਓ, ਨਾਲ ਸੇਵਾ ਤੇ ਨਾਲ ਮੇਵਾ। ਵਾਹਿਗੁਰੂ।
ਤੇ ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ, ਜੋ ਕਿ ਗੋਦਾਵਰੀ ਦੇ ਕੰਢੇ ਵਸਿਆ ਹੋਇਆ, ਤੇ ਜਿੱਥੋਂ ਬਾਬਾ ਜੀ ਗਾਗਰ ਭਰਦੇ ਨੇ ਉਹਦੇ ਨਾਲ ਹੀ ਹੈ ਬਿਲਕੁਲ ਥੋੜ੍ਹਾ ਜਿਹਾ ਇੱਧਰਲੀ ਸਾਈਡ, ਮੇਰੀ ਬੈਕ ਸਾਈਡ 'ਤੇ ਹੈ ਗੁਰਦੁਆਰਾ ਨਗੀਨਾ ਘਾਟ। ਤੇ ਚਲੋ ਤੁਹਾਨੂੰ ਪਿੱਛੇ ਜਾ ਕੇ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ, ਠੀਕ ਹੈ ਜੀ। ਉਹ ਬੈਕ ਸਾਈਡ ਤੇ ਹੈਗੀ ਗੋਦਾਵਰੀ ਨਦੀ, ਤੇ ਇੱਧਰ ਚੱਲਦੇ ਗੁਰਦੁਆਰੇ ਵਾਲੇ ਸਾਈਡ ਤੇ। ਇਹ ਤੋਂ ਬਾਅਦ ਵਾਹਿਗੁਰੂ, ਥੱਲੇ ਸਰੋਵਰ ਆ ਉਹਦੇ ਹਨਾ,
ਹਾਂ, ਆ ਕੇ ਪੜ੍ਹ ਕੇ ਆਏ।
ਠੰਡ ਜਾ। ਗੁਰਦੁਆਰਾ ਟਿੱਬੀ ਸਾਹਿਬ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਗੁਰੂ ਸਿਮਰ ਮਨਾਈ ਖਾਲਸਾ, ਖੰਡੇ ਕੀ ਵੇਲਾ, ਵਾਹ ਵਾਹ ਗੋਬਿੰਦ ਸਿੰਘ ਹੈ ਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਅਸਥਾਨ ਪੰਜ ਪਿਆਰਿਆਂ ਦਾ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੇਸ਼ ਵਿੱਚ ਆਏ ਸੀ, ਗੁਰੂ ਗੋਬਿੰਦ ਸਿੰਘ ਜੀ ਨਾਲ ਬਾਈ ਸੌ ਘੋੜੇ ਸਵਾਰ ਤੇ ਢਾਈ ਤਿੰਨ ਸੌ ਪੈਦਲ ਫੌਜਾਂ ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਮਹਾਰਾਜ ਜੀ ਦੇ ਨਾਲ ਆਏ ਸਨ।
ਇਸ ਸਥਾਨ ਤੇ ਡੇਰੇ ਲਾਏ।
ਇਸ ਸਥਾਨ ਤੇ ਮਿਟਾ ਡੇਰੇ ਲਾਏ,
ਕੀ ਲਾਏ?
ਡੇਰਾ। ਚਲੋ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ ਜਾ ਕੇ।
ਵਾਹਿਗੁਰੂ ਜੀ, ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਬੰਦਾ ਘਾਟ ਸਾਹਿਬ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ।
ਵਾਹਿਗੁਰੂ ਜੀ, ਮੱਥਾ ਟੇਕ ਕੇ ਪਰਿਕਰਮਾ ਕਰਕੇ ਬੈਠ ਜਿਓ। ਇਤਿਹਾਸ।
ਚਲੋ ਹੁਣ ਆਪਾਂ ਜਹਾਜ਼ 'ਚ ਬਹਿ ਕੇ ਆਉਂਦੇ ਹਾਂ। ਹੁਣ ਇੱਥੋਂ ਚੱਲ ਜਾਂਦੇ ਆਪਾਂ ਬਹਿ ਕੇ ਨਾ ਪੰਜਾਬ ਨੂੰ, ਇੱਥੇ ਚੱਲਣਾ ਹੈਂ। ਉਹ ਇੱਧਰੋਂ ਜਾਣਾ ਆਪਾਂ, ਆਹ ਤੇ ਪੌੜੀ ਇੱਧਰ, ਆਹ ਤੇ ਐਡਾ ਬੋਰਡ ਲੱਗਾ, ਪੱਕੇ ਚੱਲਦੇ ਜਹਾਜ਼ ਦੇ। ਹਾਏ,
ਮੈਂ ਚੱਲ ਗਈ ਆ।
ਹੈਂ, ਤੁਸੀਂ ਕਿੱਥੇ ਰਹਿ ਗਏ? ਬਾਰਾਂ ਵਜੇ ਪਹੁੰਚਣਾ, ਪਹਿਲਾਂ ਪਹੁੰਚਣਾ ਹੁੰਦਾ।
ਬਾਰਾਂ ਵਜੇ ਪਹੁੰਚਣਾ ਹੁੰਦਾ, ਇਹ ਤਾਂ ਹੋਰ ਆਉਂਦੇ ਆ। ਲੈ। ਇਸ ਤੋਂ ਬਾਅਦ ਜਾਵਾਂਗੇ ਆਪਾਂ ਗੁਰਦੁਆਰਾ ਨਾਨਕ ਝੀਰਾ ਜੀ, ਇੱਥੇ ਗੁਰੂ ਨਾਨਕ ਦੇਵ ਜੀ ਨੇ ਪੈਰ ਲਾਇਆ ਸੀ।
ਇਹਨੂੰ ਛਾਂ ਹੁਣ ਜਹਾਜ਼ ਦਿਖਾ ਇਹਨੂੰ।
ਉਹ ਤਾਂ ਦੇ ਹਰਦੀਤ, ਹਰਦੀਤ ਉਹ ਦੇ ਐਰੋਪਲੇਨ।
ਜਹਾਜ਼। ਹਰਦੀਤ, ਜਹਾਜ਼, ਜਹਾਜ਼, ਉਹ ਜਹਾਜ਼ ਵਿੱਚ ਬੈਠੀ ਹੈ।
ਓ ਵਾਓ, ਲੈ ਫੇਸ ਹੋ ਵਾਓ ਕਰਕੇ ਫੇਸ ਹੋ ਗਿਆ। ਆ ਸਤਿ ਸ਼੍ਰੀ ਅਕਾਲ ਬੁਲਾ। ਕੀ ਹਾਲ ਆ ਜੀ? ਆ ਗਏ ਭਾਈ, ਆ ਗਏ, ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ। ਬੰਦ ਕਰੋ ਹੁਣ ਇਹਨੂੰ।
ਹੋਰ ਠੀਕ ਹੋ?
ਹੈਲੋ।
ਹੁਣ ਆਪਾਂ ਜਹਾਜ਼ ਥੱਲੇ ਲੰਘਦੇ ਪਹਿਲਾਂ। ਜਹਾਜ਼ ਥੱਲੇ ਮਸਾਲੇ ਵੀ ਲੱਗੀ ਹੋਈ ਹੈ। Salute salute salute. ਚਲੋ ਬੀਬੀ, ਚੜੋ ਫਟਾਫਟ। ਉਹ ਟਿਕਟ ਤਾਂ ਲੈ ਲਓ। ਆਹ ਟੀਸੀ ਖੜਾ। ਚਲੋ ਆ ਜਾਓ ਵੀ, ਆਪਾਂ ਵੀ ਚੱਲੀਏ ਹੁਣ।
ਪੱਥਰ ਦਾ ਬਣਾਇਆ ਲੱਗਦਾ ਵਾ।
ਇੱਧਰ ਫੋਟੋਆਂ ਲਾਈਆਂ ਕੈਮਰੇ ਬਣਾਇਆ ਨਾ। ਉਹ ਪਿੱਛੇ ਬਹਿਣਾ, ਪਿੱਛੇ ਆ ਜਾ। ਅਜਾਇਬ ਘਰ ਬਣਾਇਆ ਹੈ, ਸ਼ਹੀਦੀ ਜਹਾਜ਼, ਯਾਦਗਾਰ ਸ਼ਹੀਦੀ ਬਣਾਇਆ।
ਆਹ ਪਾਪਾ ਇੱਧਰ।
ਉਧਰ ਬੈਠੋ ਪਿੱਛੇ ਅੱਗੇ ਹੁਣ ਇਧਰੋਂ ਬਾਹਰ ਨਿਕਲ ਕੇ ਦੇਖਦੇ ਆਪਾਂ ਕਿੱਦਾਂ ਦਾ ਵਿਊ ਹੁੰਦਾ ਜਹਾਜ਼ ਚੋਂ। ਆਓ ਚੱਕੋ, ਸੰਗਤਾਂ ਆਉਣ ਡੀਆਂ ਜੇ। ਮਸਾਇਲ ਪੁੱਠੀ ਲਾਈ ਹੋਈ ਹੈ। ਹਾਂ ਵੀ ਆ ਕੀ ਕੁਛ ਇੱਦਾਂ ਦਾ ਹਿਸਾਬ ਕਿਤਾਬ ਚੱਲਦਾ ਵੀ ਹਨਾ। ਹਾਂ ਵਾਹਿਗੁਰੂ। ਜਹਾਜ਼ ਦੇਖ ਲਿਆ, ਜਹਾਜ਼ ਦੇਖ ਲਿਆ। ਚਲੋ ਚਲੋ ਵੀ ਚਲੋ ਵਾਹਿਗੁਰੂ, ਚਲੋ ਵੀ ਚਲੋ ਚਲੋ ਆਂਟੀ, ਆਰਾਮ ਨਾਲ ਉਧਰੋਂ, ਕੋਈ ਨਹੀਂ ਹੁੰਦਾ, ਡਰਨਾ ਕਾਹਤੇ, ਆਰਾਮ ਨਾਲ ਉਤਰੋ।
ਮੈਨੂੰ ਡਰ ਲੱਗਦਾ ਮੈਨੂੰ ਮੁੰਡੇ।
ਆਇਓ ਬਾਈ ਜੀ, ਆਜੋ ਉਧਰ। ਜਹਾਜ਼ ਦੀ ਪੌੜੀਆਂ ਆ ਵੀ ਬਹੁਤ ਸੋਹਣਾ ਲਿਖਿਆ ਹੋਇਆ, ਪੜ੍ਹ ਪੜ੍ਹ ਕੇ।
ਨਹੀਂ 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 ਨਹੀਂ, ਉਹ ਨਹੀਂ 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 ਨਹੀਂ, ਉਹ ਮੰਨ ਗਏ ਤੁਸੀਂ ਦੱਸ।
ਮੰਨ ਗਏ, ਮੰਨ ਗਏ।
ਉਹ ਨਹੀਂ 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 ਨਹੀਂ,
ਉਹ ਜਲਦੀ ਤੁਰਿਆ ਕਰੋ ਤੁਸੀਂ, ਚਾਹ ਵਾ ਪੀਣੇ ਹੋਏ ਜਿੱਥੇ ਰਹੋ ਚਾਹ ਪੀਣਾ ਆਪਣੇ ਨਾਲ ਤੁਸੀਂ।
ਚਾਹ ਪੀਣੀ ਜ਼ਰੂਰੀ ਹੈ ਵੀਰੇ, ਐਨਰਜੀ ਵੱਧਦੀ ਹੈ।
ਹਾਂ, ਜਿੱਥੇ ਚਾਹ ਉੱਥੇ ਪੰਜਾਬੀ,
ਹਾਂ, ਕੋਈ ਵੀ ਲੰਗਰ ਹੋਵੇ ਪੰਜਾਬੀ ਉੱਥੇ ਲੱਭਣੇ ਆ।
ਪੰਜਾਬੀ ਉੱਥੇ ਹੁੰਦੇ ਨੇ। ਹਾਂ
ਇੱਥੇ ਦੇ ਬੰਦੇ ਸਾਗ ਨਹੀਂ ਖਾਂਦੇ ਤਾਂ ਸਾਡੇ ਛੱਡਦੇ ਨਹੀਂ।
ਸਾਡੇ ਹੀ ਛੱਡਦੇ ਨਹੀਂ, ਸਹੀ ਗੱਲ ਹੈ।
ਕਹਿਣਾ। ਚਲੋ ਹੁਣ ਚੱਲਦੇ ਆਪਾਂ ਗੁਰਦੁਆਰਾ ਨਾਨਕ ਝੀਰਾ। ਇੱਥੋਂ ਤਕਰੀਬਨ ਢਾਈ ਘੰਟੇ ਦੀ ਵਾਟ ਆ, ਬੱਸ ਹੋ ਜਾਣੀ, ਟਰੈਵਲ 'ਚ ਬੈਠੇ ਹਾਂ। ਤਾਂ ਰਹਿ ਗਈਆਂ ਬੱਸ ਹੁਣ। ਆਹ ਉਹਦੇ ਚੱਲੀਏ ਡਰਾਈਵਰ ਸਾਹਿਬ, ਕਿੰਨਾ ਟਾਈਮ ਲੱਗੂਗਾ? ਪੈਟਰੋਲ ਪੰਪ ਦਾ ਟੈਂਕਰ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ। ਹੂੰ
ਓਏ ਐਟਮਾਂ ਪੇਸ਼ ਕਰਦਾ ਉੱਪਰ ਮੱਥਾ ਟੇਕਣ ਲੱਗੇ, ਮੱਥਾ ਟੇਕ ਕੇ ਉੱਠਿਆ।
ਕੌਣ?
ਹਾਂ, ਉਹੀ ਆ, ਮਤਲਬ ਆਹ ਲਿਖਿਆ ਹੋਇਆ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਰਸਤਾ। ਹੂੰ। ਪਹੁੰਚ ਗਏ ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ। ਆ ਸਰੋਵਰ ਆ, ਉਹ ਸਾਹਮਣੇ ਦਰਬਾਰ ਸਾਹਿਬ ਉੱਪਰ ਤੇ।
ਦੁੱਧ ਪਿਲਾ ਲਾ ਨਾ, ਦੁੱਧ ਪਿਲਾ ਲਾ, ਦੁੱਧ ਪਿਲਾ ਲਾ, ਪਿਲਾ ਲਾ।
ਪੈਰ ਕਿੱਥੇ ਲੱਗਾ? ਅੰਦਰ ਲੱਗਿਆ?
ਨਿਸ਼ਾਨ ਹੈਗਾ ਪੈਰ ਦੇ ਕੋਲ।
ਉਸ ਜਗ੍ਹਾ ਦੇ ਅੰਦਰ ਗੁਰੂ ਨਾਨਕ ਦੇਵ ਦਾ ਪੈਰ ਲੱਗਿਆ ਹੋਇਆ ਅੰਦਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਇੱਥੇ ਕੀ ਆ?
ਗੁਰੂ ਨਾਨਕ ਦੇਵ ਦਾ ਪੈਰ ਲੱਗਿਆ ਹੋਇਆ। ਹੂੰ।
ਨਾਨਕ ਦੇਵ ਜੀ ਦਾ ਪੈਰ।
ਅੱਜ ਆਪਾਂ ਚੱਲਦੇ ਹਾਂ।